ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਿਲਕੁਲ ਨਵੀਆਂ ਲਾਈਨਾਂ ਤੁਹਾਡੇ ਰੂਬਰੂ ਕਰਨ ਜਾ ਰਿਹਾ ਮੇਰਾ ਤੁਹਾਨੂੰ ਪਸੰਦ ਆਉਣਗੀਆਂ ਬੰਦਾ ਪਰਦੇਸੀ ਕਦ ਹੁੰਦਾ ਏ ਜਦ ਦੇਸ਼ ਨਾ ਚੱਲੇ ਤਦ ਹੁੰਦਾ ਏ ਬੰਦਾ ਪਰਦੇਸੀ ਕਦ ਹੁੰਦਾ ਏ ਕਿਜ ਬਿਆਨ ਕਰਾ ਮਜਬੂਰੀ ਨੂੰ ਪਈ ਆਪਣੇਆਂ ਨਾਲ ਦੂਰੀ ਨੂੰ ਕਿੰਝ ਬਿਆਨ ਕਰਾਂ ਮਜਬੂਰੀ ਨੂੰ ਪਈ ਆਪਣੇਆਂ ਨਾਲ ਦੂਰੀ ਨੂੰ ਕਿਉਂ ਆਪਣੇ ਚੁਣਿਆ ਹੋਇਆਂ ਉੱਤੇ ਸ਼ਿਕਵਾ ਸਭ ਤੋਂ ਵੱਧ ਹੁੰਦਾ ਏ ਜਦ ਆਪਣਾ ਲੁੱਟੇ ਤਦ ਹੁੰਦਾ ਏ ਜਦ ਆਪਣਾ ਕੁੱਟੇ ਤਦ ਹੁੰਦਾ ਏ ਬੰਦਾ ਪਰਦੇਸੀ ਕਦ ਹੁੰਦਾ ਏ ਸਾਨੂੰ ਲੁੱਟ ਲਿਆ ਸਰਕਾਰਾਂ ਨੇ ਕੁਝ ਆਪਣੇਆਂ ਦਿਆਂ ਵਾਰਾਂ ਨੇ ਸਾਨੂੰ ਲੁੱਟ ਲਿਆ ਸਰਕਾਰਾਂ ਨੇ ਕੁਝ ਆਪਣੇਆਂ ਦਿਆਂ ਵਾਰਾਂ ਨੇ ਜਿੱਤਣ ਲਈ ਲੜਦੇ ਮਰਦੇ ਰਹੇ ਪਰ ਝੋਲੀ ਵਿੱਚ ਕਿਉਂ ਹਾਰਾਂ ਨੇ ਝੰਡਾ ਕਿਸੇ ਮੁਲਖ ਬੇਗਾਨੇ ਦਾ ਕਦ ਦਿਲ ਦੇ ਵੇੜੇ ਗੱਡ ਹੁੰਦਾ ਏ ਜਦ ਦੇਸ਼ ਇਹ ਨਾ ਝੱਲੇ ਤਦ ਹੁੰਦਾ ਏ ਜਦ ਦੇਸ਼ ਇਹ ਨਾ ਝੱਲੇ ਤਦ ਹੁੰਦਾ ਏ ਬੰਦਾ ਪਰਦੇਸੀ ਕਦ ਹੁੰਦਾ ਏ ਤੂੰ ਜੱਜ ਵਾ ਰੱਖ ਸਰਦਾਰੀ ਦਾ ਨਹੀਂ ਮਜਲੂਮਾਂ ਨੂੰ ਮਾਰੀ ਦਾ ਤੂੰ ਜੱਜ ਵਾ ਰੱਖ ਸਰਦਾਰੀ ਦਾ ਨਹੀਂ ਮਜਲੂਮਾਂ ਨੂੰ ਮਾਰੀਦਾ ਕੁਝ ਸਬਰ ਸ਼ੁਕਰ ਵਿੱਚ ਜੀਣਾ ਸਿੱਖ ਨਹੀਂ ਲਾਲਚ ਕੋਲੋਂ ਹਾਰੀਦਾ ਕਿਸੇ ਸੱਤ ਬੇਗਾਨੇ ਬੰਦੇ ਲਈ ਕਦੇ ਆਪਣਾ ਦਿਲ ਚੋਂ ਕੱਢ ਹੁੰਦਾ ਏ ਜਦ ਆਪਣਾ ਲੁੱਟੇ ਤਦ ਹੁੰਦਾ ਏ ਜਦ ਆਪਣਾ ਕੁੱਟੇ ਤਦ ਹੁੰਦਾ ਏ ਰਹਿੰਦਾ ਦਿਲ ਕਰ ਲਾਉਂਦਾ ਦੀਪੇ ਪੰਜਾਬ ਦੀ ਸੁੱਖ ਮਨਾਉਂਦਾ ਦੀਪੇ ਰਹਿੰਦਾ ਦਿਲ ਕਰ ਲਾਉਂਦਾ ਦੀਪੇ ਪੰਜਾਬ ਦੀ ਸੁੱਖ ਮਨਾਉਂਦਾ ਦੀਪੇ ਮੁਰ ਹੱਸਦੇ ਪੰਜਾਬ ਨੂੰ ਵੇਖਾਂ ਹਰ ਪੰਜਾਬੀ ਚਾਉਂਦਾ ਦੀਪੇ ਬੇਸ਼ੱਕ بارش ਮੁੰਦਰਾ ਤੋਂ ਹਾਂ ਬੇਸ਼ੱਕ ਪਾਰਸਮੁੰਦਰਾ ਤੋਂ ਨਾ ਛੋਟਾ ਪਾਰਟਾ ਛੱਡ ਹੁੰਦਾ ਏ ਬੰਦਾ ਪਰਦੇਸੀ ਕਦ ਹੁੰਦਾ ਏ ਜਦ ਦੇਸ਼ ਇਹਨਾਂ ਝੱਲੇ ਤਦ ਹੁੰਦਾ ਏ ਬੰਦਾ ਪਰਦੇਸੀ ਕਦ ਹੁੰਦਾ ਏ ਹਰ ਪਲ ਕਿਸੇ ਦੀ ਯਾਦ ਚ ਚੁਰਨਾ ਸੌਖਾ ਨਹੀਂ ਹੁੰਦਾ ਹੱਜ ਦੀ ਜੂਨੇ ਖਾਬ ਦਾ ਖੁਰਨਾ ਸੌਖਾ ਨਹੀਂ ਹੁੰਦਾ ਦੀਪੇ ਦਿਲ ਦਰਿਆਵਾਂ ਦੇ ਵਿੱਚ ਹਰ ਕਿਉ ਆ ਜਾਂਦੇ ਪਿੰਡ ਅਤੇ ਪਰਿਵਾਰ ਚੋ ਤੁਰਨਾ ਸੌਖਾ ਨਹੀਂ ਹੁੰਦਾ ਪਿੰਡਾਂ ਤੇ ਪਰਿਵਾਰ ਚੋ ਤੁਰਨਾ ਸੌਖਾ ਨਹੀਂ ਹੁੰਦਾ ਉਮੀਦ ਹੈ ਮੇਰੀ ਨਮਨ ਜੀ ਕੋਸ਼ਿਸ਼ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਵੇਗੀ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ